ਬਾਕੀ ਤੁਸੀਂ ਇਹਨਾਂ ਫੈਡਰੇਸ਼ਨਾਂ ਨੂੰ, ਇਹਨਾਂ ਕਲੱਬਾਂ ਨੂੰ, ਇਹਨਾਂ ਦੇ ਪ੍ਰਧਾਨਾਂ ਨੂੰ ਦੁਬਾਰਾ ਕਿਸੇ ਨੇ ਪ੍ਰੈਸ ਕਾਨਫਰੰਸ ਕਰਨੀ ਹੋਈ, ਇਕੱਲਾ ਬੋਲ ਕੇ ਨਾ ਪਾ ਦਿਆ ਕਰੋ, ਸਾਨੂੰ ਵੀ ਸੱਦ ਲਿਆ ਕਰੋ, ਅਸੀਂ ਆਉਣ ਨੂੰ ਤਿਆਰ ਹਾਂ। ਕਿਤੇ ਮਰਜ਼ੀ ਮੀਡੀਆ ਨੂੰ ਕਹਿੰਦੇ ਆ ਪ੍ਰੈਸ ਕਾਨਫਰੰਸ ਉਹਨਾਂ ਨੇ ਵੀ ਕਰਨੀ ਆ, ਮੈਨੂੰ ਸੱਦ ਲਿਓ, ਮੈਂ ਆਜੂ, ਸਬੂਤ ਸਾਰੇ ਨਾਲ ਲੈ ਕੇ ਆਉਂਗਾ। ਬਾਕੀ ਇੱਥੇ ਆਉਣ ਤੇ ਜਿਹੜੇ ਭਰਾ ਨੀਟੂ ਹੁਣੀ ਬੀਸੀ ਦੀ ਫੈਡਰੇਸ਼ਨ, ਸਰਬਜੀਤ ਸਿੰਘ ਸਭਾ ਥਿਆੜਾ ਜੀ, ਲੱਡੂ ਭਾਜੀ ਹੁਣੀ ਵੈਨਕੂਵਰ ਤੋਂ, ਹੋਰ ਸਾਰੇ ਜਿਹੜੇ ਜਿਹੜੇ ਜਿੱਥੋਂ ਜਿੱਥੋਂ ਚੱਲ ਕੇ ਆਏ ਇਸ ਔਖੇ ਸਮੇਂ ਦੇ ਵਿੱਚ ਸਾਡੇ ਨਾਲ ਦੋ ਢਾਈ ਸਾਲ ਖੜੇ ਰਹੇ ਹੋ, ਤੁਹਾਡਾ ਕਰਜ਼ਾ ਸ਼ਾਇਦ ਜ਼ਿੰਦਗੀ 'ਚ ਕਦੇ ਉਤਾਰਿਆ ਨਹੀਂ ਜਾ ਸਕਦਾ। ਇਹੋ ਜਿਹੇ ਔਖੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਖੜਦੇ ਆ, ਤੁਸੀਂ ਭਾਈ ਸਿਰੜ ਵਾਲੇ ਹੋ। ਇੱਕ ਵਾਰ ਫਿਰ ਤੋਂ ਸਭ ਦਾ ਧੰਨਵਾਦ ਕਰਦਾ। ਕਿਸੇ ਦਾ ਕੋਈ ਵੀ ਸਵਾਲ ਹੋਵੇ, ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਨੂੰ ਖੜੇ ਹਾਂ। ਧੰਨਵਾਦ।
Welcome ਹੈ ਜੀ ਸਾਰਿਆਂ ਦਾ। ਸਭ ਤੋਂ ਪਹਿਲਾਂ ਜਿੰਨਾ ਵੀ ਮੀਡੀਆ ਅੱਜ ਇੱਥੇ ਇਸ ਪ੍ਰੈਸ ਕਾਨਫਰੰਸ ਨੂੰ ਲਾਈਵ ਕਰ ਰਿਹਾ, ਕਵਰੇਜ ਕਰ ਰਿਹਾ, ਇੱਥੇ ਪਹੁੰਚੇ ਹੋ ਸਾਰੇ ਤੁਸੀਂ, ਬਹੁਤ ਬਹੁਤ thank you, ਨਿੱਘੀ ਜੀ ਆਇਆਂ ਆਖਦੇ ਆ। ਤੇ ਨਾਲ ਦੀ ਨਾਲ National Kabaddi Association of Ontario, U S A Kabaddi Federation Sabha Thiara ji, National Kabaddi Association of Canada B C ਤੋਂ ਨੀਟੂ ਕੰਗ ਸਾਹਿਬ, ਹਰਵਿੰਦਰ ਰਾਏ ਸਾਹਿਬ ਇੱਥੇ ਪਹੁੰਚੇ ਨੇ ਔਰ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਹਿੱਸਾ ਲਿਆ ਸਾਰਿਆਂ ਨੇ, ਤੁਹਾਡਾ ਵੀ ਬਹੁਤ ਬਹੁਤ thank you. ਅੱਜ ਜਿਹੜੀ ਗੱਲਬਾਤ ਤੁਸੀਂ ਸਾਰਿਆਂ ਨੇ ਸੁਣੀ ਆ, ਥੋੜ੍ਹਾ ਜਿਹਾ ਪੰਜ ਸੱਤ ਮਿੰਟ ਮੈਂ ਤੁਹਾਡੇ ਲੈਣੇ ਆ, ਬਰੀਫ ਦੇ ਵਿੱਚ ਇੱਕ ਦੋ ਗੱਲਾਂ ਕਰਨੀਆਂ ਚਾਹੁੰਦਾ। ਮੇਰਾ ਆਪਣਾ ਚੈਨਲ ਹੈ ਟੀਮ ਪੰਜਾਬੀ। ਪੰਦਰਾਂ ਸਾਲ ਇੰਟਰਨੈਸ਼ਨਲ ਲੈਵਲ ਤੇ ਕਬੱਡੀ ਖੇਡਣ ਤੋਂ ਬਾਅਦ ਲਾਈਵ ਜਿੰਨੀਆਂ ਕਬੱਡੀ ਦੀਆਂ ਤੁਸੀਂ ਗਰਾਊਂਡਾਂ ਦੇ ਵਿੱਚ ਮੈਨੂੰ ਦੇਖਦੇ ਰਹਿੰਦੇ ਹੋ, ਅਸੀਂ interviews ਵੀ ਕਰਦੇ ਹਾਂ ਪਲੇਅਰਾਂ ਨਾਲ, ਪ੍ਰਮੋਟਰਾਂ ਦੇ ਨਾਲ, ਦਰਸ਼ਕਾਂ ਦੇ ਨਾਲ ਅਤੇ ਲਾਈਵ ਕਬੱਡੀ ਵੀ ਦਿਖਾਲਦੇ ਹਾਂ ਅਸੀਂ। ਇੰਟਰਨੈਸ਼ਨਲ ਲੈਵਲ ਤੇ ਜਾ ਕੇ ਪਾਕਿਸਤਾਨ ਦੇ ਵਿੱਚ ਵੀ ਟੂਰਨਾਮੈਂਟ ਕਰਵਾਉਂਦੇ ਹਾਂ ਪਿਛਲੇ ਕਈ ਸਾਲਾਂ ਤੋਂ। ਸੋ ਪਹਿਲਾਂ ਖੇਡੀ, ਹੁਣ ਅਸੀਂ ਕੰਮ ਕਰ ਰਹੇ ਹਾਂ ਕਬੱਡੀ ਲਈ। ਜਦੋਂ ਐਮ ਐਲ ਕੇ ਬਣੀ ਸੀ, ਉਦੋਂ ਤੋਂ ਮੈਂ ਗੱਲ ਸ਼ੁਰੂ ਕਰਨੀ ਆ। ਦੋ ਚਾਰ ਚੀਜ਼ਾਂ ਮਾਨ ਸਾਹਿਬ ਮਿਸ ਕਰ ਗਏ, ਸੋ ਬਹੁਤ ਬਰੀਫ ਚ ਉਹਨਾਂ ਨੇ ਵੀ ਸਮਝਾਇਆ ਤੁਹਾਨੂੰ ਕਿ ਸਾਰੇ ਹਾਦਸੇ ਹੋਏ ਕਿਵੇਂ ਆ।